ਬਾਪੂ ਜਸਪਾਲ ਸਿੰਘ ਜੀ ਕਾਲੜਾ, ਬੱਬੂ ਕਾਲੜਾ ਜੀ। ਇੰਨੇ ਪੈਸੇ ਬਾਪੂ ਦੇ ਕਿਸੇ ਕੰਮ ਨਹੀਂ ਆਏ, ਇੰਨਾ ਕੁਛ ਬਾਪੂ ਦੇ ਕੋਲੇ ਸੀ, ਪਰ ਬਾਪੂ ਵਿਚਾਰਾ ਉੱਥੇ ਫੁੱਟਪਾਥ ਤੇ ਹੀ ਰਹਿ ਰਿਹਾ ਸੀਗਾ।
ਕਦੀ ਪਾਉਂਦੇ ਨੇ, ਕਦੀ ਕਦੀ।
ਬਾਪੂ ਅਠਾਰਾਂ ਸਾਲਾਂ ਤੋਂ ਨਹਾਤਾ ਹੀ ਨਹੀਂ ਕਿਸੇ।
ਨਹੀਂ ਨਹਾਤੇ ਆ।
ਕਾਲਾ ਕਾਲਾ ਪਾਣੀ ਜੀ ਕੇਸਾਂ ਚੋਂ ਦੇਖੋ ਨਿਕਲਦਾ, ਕਾਲਾ ਪਾਣੀ ਜਮਾ। ਬਾਪੂ ਜੀ ਦੇ ਕੋਲ ਮਿਲਿਆ ਅਠਾਨਵੇਂ ਹਜ਼ਾਰ ਦੋ ਸੌ ਸਤੱਤਰ ਰੁਪਈਏ, ਜਿਹੜੇ ਆਹ ਸਾਰੇ ਪੈਸੇ ਜਿਹੜੇ ਕਾਊਂਟ ਕੀਤੇ ਗਏ ਨੇ। ਆਹ ਪੰਜ ਪੰਜ ਸੌ ਦੇ ਨੋਟ ਨੇ, ਬਾਈ ਹਜ਼ਾਰ ਰੁਪਈਆ ਵਾ ਹਨਾ। ਤੇ ਓਲਡ ਕਰੰਸੀ ਹੈ ਸਾਡੇ ਕੋਲ ਜਿਹੜੀ ਤੇਰਾਂ ਹਜ਼ਾਰ ਪੰਜ ਸੌ ਰੁਪਈਆ, ਜਿਹੜੀ ਜਿਹੜੀ ਬੰਦ ਹੋ ਚੁੱਕੀ ਹੈ ਹਨਾ। ਅਸੀਂ ਆਪਦਾ ਬਾਪੂ ਸੜਕ ਤੇ ਨਹੀਂ ਰੋਲਣ ਦੇਣਾ।
ਹਾਂ, ਇਹ ਕੀ ਕੀ ਕਹਿਣਾ ਪੱਚੀ ਸਾਲ ਤੋਂ ਰੋਡ ਤੇ।
ਹੁਣ ਬਾਪੂ ਜੀ ਨੂੰ ਆਪਣੇ ਨਾਲ ਲੈ ਕੇ ਚੱਲੇ ਆ ਜੀ ਸੁਪਨਿਆਂ ਦੇ ਘਰ। ਦੇਖੋ ਕਿੱਡਾ ਵੱਡਾ ਬਾਪੂ ਘਰ ਦਿੱਤਾ ਹਨਾ, ਕਿੰਨੇ ਭੈਣ ਭਰਾਵਾਂ ਦਾ ਪਿਆਰ ਦਿੱਤਾ ਬਾਪੂ, ਉਹਨੇ ਦਿੱਤਾ ਹਨਾ, ਉਹੀ ਕਰਵਾ ਰਿਹਾ ਸਭ ਕੁਝ, ਉਹਦੀ ਕਿਰਪਾ ਨਾਲ ਹੁੰਦਾ ਬਾਪੂ।
ਕਹਿਣਾ ਕਿਆ waheguru ਤੁਹਾਨੂੰ ਹਿੰਮਤ ਦੇਵੇ, waheguru ਹੋਰ ਹਿੰਮਤ ਦੇਵੇ, waheguru ਤੁਹਾਨੂੰ ਬਹੁਤ ਹਿੰਮਤ ਦੇਵੇ।
ਠੀਕ ਹੈ ਬਾਪੂ, ਆਹ ਕੱਪੜੇ ਉਤਾਰ ਦੋ ਤੇ ਆਪਾਂ ਇਸ਼ਨਾਨ ਕਰਨਾ।
ਨਹੀਂ, ਇਹ ਕੱਪੜੇ ਕਿਉਂ ਰਹਿਣੇ ਨੇ? ਮੈਂ ਉੱਥੇ ਦਿੱਲੀ ਜਾਂਦਾ ਨਹੀਂ।
ਨਹੀਂ ਨਹੀਂ ਬਾਪੂ, ਐ ਨਹੀਂ ਚੱਲਣੀ ਗੱਲ ਫਿਰ, ਐ ਨਹੀਂ ਗੱਲ ਬਣਨੀ।
ਮੇਰੀ ਮੈਂ ਇਸ ਤਰ੍ਹਾਂ ਨਹੀਂ, ਮੇਰੀ ਗੱਲ ਤੁਸੀਂ ਇਸ ਤਰ੍ਹਾਂ ਨਾ ਕਰੋ ਨਾ।
ਨਹੀਂ ਬਾਪੂ ਜੀ, ਇਸ਼ਨਾਨ ਤਾਂ ਕਰਨਾ।
ਨਹੀਂ ਨਹੀਂ, ਉਹ ਇਸ਼ਨਾਨ ਨਹੀਂ ਕਰਨਾ।
ਦੇਖ ਬਾਪੂ ਨਹੀਂ ਮੇਰਾ, ਇੱਥੇ ਹੀ ਲਾ ਲਓ।
ਉਹ ਮੇਰੇ ਕੱਛਾ ਕੁੱਛਾ ਨਹੀਂ ਹੈਗਾ।
ਉਹ ਕੱਛਾ ਨਵਾਂ ਲੈ ਲਾਂਗੇ ਬਾਪੂ।
ਉਹ ਨਹੀਂ ਹੈਗਾ ਨਾ, ਇਸ਼ਨਾਨ ਮੈਂ ਪਾਉਂਗਾ।
ਬਾਪੂ ਨੂੰ ਕਸ਼ਹਿਰਾ ਦੇ ਓਏ, ਨਹਾਉਣ ਨੂੰ ਕਸ਼ਹਿਰਾ।
ਉਹ ਨਹੀਂ, ਇਸ ਤਰ੍ਹਾਂ ਨਹੀਂ ਹੈਗਾ ਨਾ। ਗੱਲ ਠੰਡ ਮੈਂ ਠੰਡ ਚ ਠੰਡੇ ਪਾਣੀ ਕਿੱਥੇ ਮਿਲੇਗਾ?
ਨਾ ਮੇਰਾ ਬਾਪੂ, ਨਾ ਮੇਰਾ ਬਾਪੂ, ਨਾ ਲੈ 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 ਲੈ।
ਮੈਂ ਠੰਡੇ ਪਾਣੀ ਮਰਨ ਨਹੀਂ, ਮੈਨੂੰ ਮਾਰਨਾ ਠੰਡੇ ਪਾਣੀ।
ਨਹੀਂ ਨਹੀਂ, ਗਰਮ ਪਾਣੀ ਆਓ ਦੇਖ, ਪੂਰਾ ਗਰਮ ਉਬਲਦਾ ਦੇਖ।
ਨਹੀਂ
ਦੇਖੀ ਬਾਪੂ, ਪਾਣੀ ਪਾਣੀ ਤਾਂ ਮਾਰਦਾ ਉਬਾਲੇ। ਤੁਸੀਂ ਦੇਖੋ ਤਾਂ।
ਨਹੀਂ, ਸਿਹਤਮੰਦ ਨਹੀਂ, ਸਿਹਤ ਨਹੀਂ ਹੈ।
ਠੀਕ ਹੈ ਬਾਪੂ ਜੀ,
ਕੰਬਲ ਦਿੱਤਾ ਹੈ ਉਹਨਾਂ ਨੇ।
ਕੰਬਲ ਦਿੱਤਾ ਹੈ,
ਆਹੋ, ਇਹ ਕੰਬਲ ਮੈਨੂੰ ਦਿੱਤਾ ਇਹਨਾਂ ਨੇ, ਕੰਬਲ ਇਹਨਾਂ ਨੇ ਮੈਨੂੰ ਦਿੱਤਾ, ਕੰਬਲ ਨਵਾਂ ਆਇਆ ਇਹਨਾਂ ਨੇ ਦਿੱਤਾ।
ਲਾ ਦਿੰਦੇ ਬਾਪੂ, ਮੈਨੂੰ ਦੇ ਦੇ ਕੰਬਲ। ਹਾਂ ਨਹੀਂ, ਮੈਨੂੰ ਦੇ ਦੇ ਕੰਬਲ।
ਉਹ ਸਿਰ ਨਹੀਂ ਨਹਾ ਸਕਦਾ,
ਨਹੀਂ ਨਹੀਂ ਬਾਪੂ, ਸਿਰ ਨਹੀਂ ਨਹਾਉਣਾ ਤੁਸੀਂ, ਆਪਾਂ ਕੇਸੀ ਨਹਾਉਣਾ ਵਾ ਬਾਪੂ।
ਨਹਾ ਨਹੀਂ ਨਾ ਸਕਦਾ, ਉਹ ਨਹਾ ਨਹੀਂ ਸਕਦਾ।
ਓ ਹੋ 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 ਬਾਪੂ, ਆ ਕੀ
ਇਹ ਇਸ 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 ਤਰ੍ਹਾਂ ਕਿਸ ਤਰ੍ਹਾਂ ਨਹਾਏਗਾ
ਬਾਪੂ, ਕਿੱਡੀਆਂ ਕਿੱਡੀਆਂ ਜਟਾਵਾਂ।
ਇਹ? ਇਸ ਤਰ੍ਹਾਂ ਇਸ ਤਰ੍ਹਾਂ ਖਰਾਬ
ਬਾਪੂ ਅਠਾਰਾਂ ਸਾਲਾਂ ਤੋਂ ਨਹਾਤਾ ਹੀ ਨਹੀਂ ਕੇਸੀ।
ਨਹੀਂ ਨਹਾਤੇ ਆ, ਪਾਣੀ ਨਹੀਂ ਮਿਲਦਾ।
ਬਾਹਲੀਆਂ ਵੱਡੀਆਂ ਵੱਡੀਆਂ ਜਟਾਂ ਹੋਈਆਂ ਪਈਆਂ ਜੀ ਬਾਪੂ ਜੀ ਦੇ। ਦੇਖੋ ਪੈਰਾਂ ਤੱਕਰ ਜਾਂਦੀਆਂ ਜਟਾਵਾਂ, ਪੈਰਾਂ ਤੱਕ।
ਤੇ ਇਹ ਜਟਾਂ ਬਾਪੂ ਕਹਿੰਦਾ ਮੈਨੂੰ ਉੱਥੇ ਕੋਈ ਕੇਸੀ ਨਹਾਉਣ ਨਹੀਂ ਸੀ ਦਿੰਦਾ।
ਪੱਚੀ ਸਾਲ, ਪੱਚੀ ਛੱਬੀ ਸਾਲ
ਪੱਚੀ ਸਾਲ ਹੋ ਗਏ, ਪੱਚੀ ਛੱਬੀ ਸਾਲ ਹੋ ਗਏ ਹੈ ਐਂ ਬਾਪੂ ਸੜਕ ਤੇ ਹੀ ਹੈ।
ਕਦੀ।
ਦੇਖੋ ਫੁੱਟਪਾਥਾਂ ਤੇ ਰਹਿ ਕੇ ਆ ਕੇਸਾਂ ਦਾ ਕੀ ਹਾਲ ਹੋ ਗਿਆ ਬਾਪੂ ਦੇ। ਦਾੜੇ ਦੇ ਵਿੱਚ ਵੀ ਕਿੱਡੀਆਂ ਕਿੱਡੀਆਂ ਬਾਪੂ ਦੇ ਜਟਾਂ ਬਣੀਆਂ ਪਈਆਂ ਵਾ, ਕੇਸਾਂ 'ਚ ਤਾਂ ਬਣਨੀਆਂ ਸੀ, ਦਾੜੇ 'ਚ ਵੀ। ਦਿੱਲੀ ਵਰਗੇ ਸ਼ਹਿਰ 'ਚ ਨਹਾਉਣ ਨੂੰ, ਪੀਣ ਨੂੰ ਪਾਣੀ ਵੀ ਮੁੱਲ ਲੈਣਾ ਪੈਂਦਾ, ਉੱਥੇ ਤਾਂ ਨਹਾਉਣ ਨੂੰ ਪਾਣੀ ਵੀ ਮੁੱਲ ਲੈਣਾ ਪੈਂਦਾ। ਬਾਪੂ ਕਹਿੰਦਾ ਸੌ ਰੁਪਏ ਦੀ ਬਾਲਟੀ ਪਾਣੀ ਦੀ ਦਿੰਦੇ ਸੀ ਇੱਕ, ਤੇ ਉਹਦੇ ਨਾਲ ਨਹਾ ਨਹੀਂ ਸੀ ਹੁੰਦਾ। ਤੇ ਫਿਰ ਜੇ ਨਹਾ ਲਏ, ਵਾਲ ਸੁਕਾਉਣੇ, ਵਾਹੁਣੇ, ਸਾਰਾ ਕੇਸੀ ਇਸ਼ਨਾਨ ਕਰਨਾ ਇਕੱਲੇ ਬੰਦੇ ਤੋਂ। ਹੌਲੀ ਹੌਲੀ ਜਟਾਂ ਬਣਦੀਆਂ ਗਈਆਂ। ਆ ਦਾੜੇ 'ਚ ਵੀ ਦੇਖੋ ਕਿਵੇਂ ਬਾਪੂ ਜੀ ਦੇ ਕਿੱਡਾ ਵੱਡਾ ਦਾੜਾ, ਜੇ ਪ੍ਰਕਾਸ਼ ਹੋਇਆ ਹੁੰਦਾ ਤਾਂ ਐਡਾ ਐਡਾ ਦਾੜਾ ਸੀ ਬਾਪੂ ਦਾ। ਜਟਾਵਾਂ ਨੇ ਕਿੱਦਾਂ ਦਾ ਕਰਤਾ ਸਾਰਾ। ਚਲੋ waheguru ਕਿਰਪਾ ਕਰਨ ਜੀ। ਅਸੀਂ ਹੁਣ ਬਾਪੂ ਜੀ ਦੀਆਂ ਜਟਾਵਾਂ ਜਿੰਨੀਆਂ ਸਾਫ਼ ਹੋਣਗੀਆਂ ਖਿੱਚ ਖਿੱਚ ਕੇ ਖੋਲ ਰਹੇ ਆ, ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਬਾਪੂ ਜੀ ਦੀਆਂ ਜਿੰਨੇ ਵਾਲ ਜਿਹੜੇ ਕੇਸ ਹੈਗੇ ਆ ਉਹ ਬਚ ਸਕਣ, ਬਾਕੀ ਟੁੱਟ ਜਾਣੀਆਂ ਕਿਉਂਕਿ ਇਹ ਇੰਨੀਆਂ ਨਰਮ ਆਹ ਹੋ ਗਏ ਨਾ, ਵਾਲ ਆ ਨਾ ਜਿਹੜੇ ਇੰਨੇ ਉਹ ਹੋ ਗਿਆ। ਦੇਖੋ ਜਦੋਂ ਆਪਾਂ ਇਹ ਖੋਲਦੇ ਹਾਂ ਉਹੀ ਆ ਦੇਖੋ ਐ ਟੁੱਟੀ ਜਾਂਦੇ ਆ, ਬੋਡੇ ਹੋ ਗਏ ਜਮਾਂ ਹੀ ਵਾਲ, ਜਮਾਂ ਹੀ ਬੋਡੇ ਹੋ ਗਏ ਵਾਲ।
ਬਸ ਬਸ ਨਾ ਤੋੜੋ ਤੁਹਾਡਾ ਨਾ ਤੋੜੋ ਵੀਰ ਜੀ, ਨਾ ਤੋੜੋ ਨਾ ਵੀਰ ਜੀ, ਨਾਰਾਜ਼ਗੀ ਕਰੇਗਾ ਸਾਰਾ ਧਰਮ ਤੁਹਾਡੇ ਨਾਲ ਨਾਰਾਜ਼ਗੀ ਕਰੇਗਾ।
ਨਹੀਂ ਤੋੜਦੇ ਨਹੀਂ ਬਾਪੂ ਜੀ, ਤੋੜਦੇ ਨਹੀਂ, ਆਪਾਂ ਦੱਸਦੇ ਹੀ ਆ। ਨਹੀਂ ਕਰਦਾ ਬਾਪੂ ਜੀ, ਕੋਈ ਨਹੀਂ ਕਰਦਾ, ਤੁਸੀਂ ਸਾਡੇ ਪਿਓ ਆ।
ਆਹ ਧਰਮ ਐਵੇਂ ਨਾਰਾਜ਼ਗੀ ਕਰੇਗਾ।
ਨਹੀਂ ਨਹੀਂ, ਸਾਡੇ ਬਾਪੂ ਆ ਤੁਸੀਂ, ਸਾਡੇ ਪਿਓ ਆ।
ਮੰਨੋ ਗੱਲ ਤੁਸੀਂ ਗੱਲ, ਮੈਂ ਤੁਹਾਡੇ ਪੈਰੀ ਪੈਂਦੇ ਹਾਂ
ਅਸੀਂ ਆਪਣੇ ਪਿਓ ਨਾ ਨਹੀਂ, ਅਸੀਂ ਆਪਣੇ ਪਿਓ ਦੇ ਇਸ਼ਨਾਨ ਕਰਾਉਣੇ ਆ ਤੇ ਅਸੀਂ ਆਪਣੇ ਪਿਓ ਦੀ ਸੇਵਾ ਕਰਨੀ ਆ।
ਤੁਹਾਨੂੰ। ਇਹਨੂੰ ਦਾੜੀ ਨੂੰ ਨਾ ਖੋ ਨਾ, ਇਹ ਧਰਮ ਨਾਲ ਝਗੜਾ ਹੋ ਜਾਏਗਾ, ਧਰਮ ਨਾਲ ਝਗੜਾ ਹੋ ਜਾਏਗਾ।
ਅਸੀਂ ਕਿਸੇ ਤੋਂ ਨਹੀਂ, ਦਾੜੀ ਨੂੰ ਨਹੀਂ ਛੇੜਦੇ। ਚਲੋ ਨਹੀਂ ਨਹੀਂ,
ਅਸੀਂ ਤੁਹਾਡੇ ਪੈਰੀ ਪੈਂਦੇ ਹਾਂ।
ਸਤਨਾਮ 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 ਜੀ, waheguru ਵਾਹੇ।
ਵਾਹਿਗੁਰੂ waheguru waheguru
ਬਾਪੂ ਛੱਡ ਦਿਓ ਹੱਥ, ਹੱਥ ਛੱਡ ਦਿਓ। ਜਪੋ ਸਤਨਾਮ ਸਤਨਾਮ।
ਆਪਣੀ ਕੈਂਚੀ ਲਗਾ ਰਿਹਾ ਨਾ।
ਇੱਥੋਂ ਇੱਥੋਂ ਬਸ ਕਰ ਦਿਓ। ਸਤਨਾਮ ਜੀ,
waheguru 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 ਜੀ।
ਜਪੋ ਸਤਨਾਮ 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 ਜੀ,
waheguru
waheguru waheguru waheguru. ਬਾਪੂ ਤੇਈ ਸਾਲਾਂ ਬਾਅਦ ਸਿਰ 'ਚ ਪਾਣੀ ਪਿਆ, ਤੇਈ ਸਾਲਾਂ ਬਾਅਦ ਸਿਰ 'ਚ, ਤੇਈ ਸਾਲਾਂ ਬਾਅਦ ਜੀ ਸਿਰ ਦੇ ਵਿੱਚ ਬਾਪੂ ਦੇ ਆ ਜਲ, ਇਹ ਠੰਡਾ ਮਿੱਠਾ ਜਲ ਬਾਪੂ ਦੇ ਸਿਰ 'ਚ ਪਿਆ ਹੁਣ ਤੇਈ ਸਾਲ ਹੋ ਗਏ।
ਬਹੁਤ ਬਹੁਤ ਜ਼ਿਆਦਾ ਨਾ ਕਰੋ, ਠੰਡ ਹੈਗੀ ਬੜੀ, ਤੁਹਾਨੂੰ ਠੰਡ ਲੱਗਦੀ ਹੈ।
ਕਾਲਾ ਕਾਲਾ ਪਾਣੀ ਜੀ ਕੇਸਾਂ ਚੋਂ ਦੇਖੋ ਨਿਕਲਦਾ, ਕਾਲਾ ਪਾਣੀ ਜਮਾ। ਸਾਫ਼ ਕਰ ਲਾ ਬਾਪੂ, ਦਾੜਾ ਦੇਖੀ ਸਾਫ਼ ਆ। ਬੋਲੇ ਸੋ ਨਿਹਾਲ। ਸਤਿ ਅਕਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਰਦਾਰ ਜਸਪਾਲ ਸਿੰਘ ਕਾਲੜਾ ਜੀ ਦਾ ਇਸ਼ਨਾਨ ਹੋ ਗਿਆ ਜੀ। ਦੇਖੋ ਕਿੰਨਾ ਸੋਹਣਾ ਦਾੜਾ ਪ੍ਰਕਾਸ਼ ਹੋ ਗਿਆ, ਜਟਾਂ ਖੁੱਲ ਗਈਆਂ, ਸਿਰ ਤੇ ਜੂੜਾ ਵੀ ਹੋ ਗਿਆ ਜੀ। ਜਿੰਨੀਆਂ ਜਟਾਂ ਬਾਹਲੀਆਂ ਉਲਝੀਆਂ ਹੋਈਆਂ ਸੀਗੀਆਂ ਉਹ ਟੁੱਟ ਗਈਆਂ, ਪਰ ਸਾਨੂੰ ਸਾਫ਼ ਕਰਦੇ ਕਰਦੇ ਟੁੱਟ ਗਈਆਂ ਨਾਲ ਉਹ। ਜਿੰਨੇ ਕੇਸ ਬਚਾ ਸਕੇ ਓਨੇ ਬਚ ਗਏ। ਜੂੜਾ ਹੈਗਾ ਬਾਪੂ ਜੀ ਦੇ ਸਿਰ ਤੇ। ਤੇ ਜਿਹੜੀਆਂ ਬਹੁਤ ਜ਼ਿਆਦਾ ਵੱਡੀਆਂ ਜਟਾਂ ਸੀ, ਪਿਛਲੇ ਤੇਈ ਸਾਲਾਂ ਤੋਂ ਬਾਪੂ ਜੀ ਨੇ ਇਸ਼ਨਾਨ ਨਹੀਂ ਸੀ ਕੀਤਾ ਕੇਸੀ, ਤੇਈ ਸਾਲਾਂ ਬਾਅਦ ਅੱਜ ਬਾਪੂ ਜੀ ਨੇ ਇੱਥੇ ਆ ਕੇ ਕੇਸੀ ਇਸ਼ਨਾਨ ਕੀਤਾ ਵਾ। ਇੰਨੀਆਂ ਜਟਾਂ ਬਾਪੂ ਦੇ ਕੇਸਾਂ ਤੋਂ ਜਿਹੜੀਆਂ ਟੁੱਟ ਗਈਆਂ ਕੇਸ ਸਾਫ਼ ਕਰਦਿਆਂ ਸਮੇਂ, ਇੰਨੀਆਂ ਜਟਾਂ। ਬਾਪੂ ਤਾਂ ਨੂੰ ਦੇਖਿਓ।
ਨਹੀਂ ਬਸ ਦਰਸ਼ਨ ਨਹੀਂ ਕਰ ਸਕਦੇ ਉਹ ਜਾਣਾ ਹੁਣ ਇਹ ਕੱਪੜੇ ਪਾਣੇ।
ਬਾਪੂ ਜੀ ਦੇ ਜੀ ਦੇਖੋ ਪੈਰ ਦੇਖੋ, ਵੀਹ ਬਾਈ ਸਾਲ ਹੋ ਗਏ, ਤੇਈ ਸਾਲ ਬਾਪੂ ਜੀ ਸੜਕ ਤੇ ਰਹਿੰਦੇ ਨੇ, ਸਾਰੇ ਪੈਰਾਂ ਦੀਆਂ ਬਿਆਈਆਂ ਫਟੀਆਂ ਪਈਆਂ ਜਮਾਂ। ਤੇ ਬਾਪੂ ਜੀ ਦੇ ਪੈਰ ਚੱਪਲ ਪਾਉਣ ਕਰਕੇ ਇੱਦਾਂ ਚਪਟੇ ਹੋਏ ਪਏ ਨੇ। ਅੱਜ ਬੂਟ ਵੀ ਬਾਪੂ ਜੀ ਪਹਿਲੀ ਵਾਰੀ ਪਾਉਣ ਲੱਗਿਆ, ਜਰਾਬਾਂ ਤਾਂ ਨਹੀਂ ਬਾਪੂ ਨੇ ਪਾਈਆਂ। ਚਲੋ ਹੌਲੀ ਹੌਲੀ ਜਰਾਬਾਂ ਦੀ ਵੀ ਆਦਤ ਪੈ ਜਾਊਗੀ ਬਾਪੂ ਜੀ ਨੇ। ਤੇ ਉਹਨਾਂ ਭੈਣਾਂ ਭਰਾਵਾਂ ਨੇ ਕਿਸੇ ਨੇ ਆਪਣੀ ਦਸਾਂ ਨੌਹਾਂ ਦੀ ਕਿਰਤ ਚੋਂ ਕਮਾਈ ਚੋਂ ਇਹ ਬੂਟ ਭੇਜੇ ਹੋਣੇ ਆ, ਅੱਜ ਉਹ ਸਫਲ ਹੋਈ ਹੈ ਕਮਾਈ। ਬਾਪੂ ਜਸਪਾਲ ਸਿੰਘ ਜੀ ਦੇ ਚਰਨਾਂ ਨੂੰ ਲੱਗੇ ਨੇ ਬੂਟ। ਬਸ ਜਾਣੀ ਕਿ ਸ਼ਬਦਾਂ ਨੂੰ ਵੀ ਅੱਜ ਜਗ੍ਹਾ ਨਹੀਂ ਮਿਲ ਰਹੀ ਮੂੰਹ ਚੋਂ ਨਿਕਲਣ ਲਈ, ਕਿਉਂਕਿ ਇੰਨਾ ਮਨ ਭਾਵੁਕ ਹੋਇਆ ਬਾਪੂ ਦਾ ਚਿਹਰਾ ਮੋਹਰਾ ਦੇਖ ਕੇ, ਬਾਪੂ ਦੇ ਕੱਪੜੇ ਸੋਹਣੇ ਪਾਏ ਦੇਖ ਕੇ, ਬਾਪੂ ਦੀਆਂ ਅਸੀਸਾਂ ਸੁਣ ਕੇ, ਦੁਆਵਾਂ ਸੁਣ ਕੇ। ਬਾਪੂ ਕਹਿੰਦਾ, ਹੱਥ ਚੁੰਮ ਕੇ ਬਾਪੂ ਨੇ ਮੱਥੇ ਨੂੰ ਲਾ ਲਿਆ ਮੇਰਾ, ਕਹਿੰਦਾ ਬਹੁਤ ਧੰਨਵਾਦ ਪੁੱਤ, ਮੈਂ ਤੇਰੇ ਲਈ ਅਰਦਾਸਾਂ ਕਰਾਂਗਾ ਵੀ ਤੂੰ ਮੈਨੂੰ ਨਿਭਾਇਆ, ਮੈਨੂੰ ਸੋਹਣਾ ਬਣਾਇਆ। ਤੇ ਐਸੀਆਂ ਰੂਹਾਂ ਦੀ ਸੇਵਾ, ਐਸੇ ਰੱਬੀ ਰੂਪ ਲੋਕਾਂ ਦੀ ਸੇਵਾ ਮਿਲੀ ਆ। ਤੇ ਇਹ ਬਾਪੂ ਦੇ ਕੋਲੋਂ ਨਿਕਲੇ ਪੈਸੇ, ਅੱਜ ਧੁੱਪ ਨਹੀਂ ਨਿਕਲੀ, ਧੁੰਦ ਬਹੁਤ ਸੀ, ਠੰਡ ਸੀਗੀ, ਤੇ ਇਸ ਕਰਕੇ ਅਸੀਂ ਅੱਜ ਫੋਲੇ ਨਹੀਂ ਗਏ। ਇਹਨਾਂ ਨੂੰ ਧੁੱਪ ਲਵਾਵਾਂਗੇ ਕੱਲ੍ਹ ਨੂੰ, ਸੁਕਾ ਕੇ ਪੈਸਿਆਂ ਨੂੰ ਧੁੱਪਾ ਧੁੱਪ ਲਵਾ ਕੇ ਜਿੰਨੇ ਕੁ ਸਾਫ਼ ਸੁਥਰੇ ਹੋ ਕੇ ਠੀਕ ਹੋ ਜਾਣਗੇ ਨੋਟ ਓਨੇ ਕੁ ਠੀਕ ਆ, ਨਹੀਂ ਤਾਂ ਬਹੁਤ ਜ਼ਿਆਦਾ ਗਲੇ ਪਏ ਆ ਵਿੱਚੋਂ। ਬਾਕੀ ਇਹ ਪੈਸਾ ਜਿੰਨਾ ਵੀ ਹੋਊਗਾ ਸੰਗਤ ਨੂੰ ਦੱਸਿਆ ਜਾਊਗਾ, ਗਿਣਤੀ ਕਰਕੇ ਸਮਝਾਇਆ ਜਾਊਗਾ ਤੇ ਵੀ ਕਿੰਨੇ ਪੈਸੇ ਨਿਕਲੇ ਆ, ਤੇ ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਸਾਰੀ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਜਾਊ।
ਇਹ ਬਾਪੂ ਗੁਰਦੁਆਰਾ ਸਾਹਿਬ ਦਿੱਤੇ ਹੀ ਪੈਸੇ?
ਇਹ ਤਿਲਕ ਨਗਰ ਗੁਰਦੁਆਰੇ ਦੀ ਪਰਚੀਆਂ ਨੇ ਜਿਹੜੀਆਂ ਕੱਟੀਆਂ, ਪ੍ਰੇਮ ਨਗਰ ਗੁਰਦੁਆਰੇ ਦੀਆਂ ਪਰਚੀਆਂ ਨੇ।
ਹੂੰ। ਇਹ ਦਾਨ ਕਰਦਾ ਹੁੰਦਾ ਸੀ ਬਾਪੂ ਤੂੰ?
ਆਹੋ, ਇਹ ਦਾਨ ਦੇ ਪਰਚੀਆਂ ਪਈਆਂ ਨੇ ਤੇ ਪ੍ਰਸ਼ਾਦ ਵੱਖਰਾ।
ਠੀਕ ਆ। ਇੱਕ ਰੁਪਈਆ ਦਾਨ ਹੈ।
ਇੱਕ ਰੁਪਇਆ ਨਹੀਂ ਹੈ, ਇੱਕ ਰੁਪਇਆ ਨਹੀਂ, ਜ਼ਿਆਦਾ ਹੈਗਾ।
ਇੱਕ ਰੁਪਈਆ ਆ ਦੇ, ਇੱਕ ਰੁਪਈਆ।
ਇੱਕ ਸੌ ਰੁਪਇਆ ਹੈਗਾ ਵਾ।
ਨਹੀਂ ਨਹੀਂ, ਇੱਕ ਰੁਪਈਆ।
ਇੱਕ ਰੁਪਇਆ ਉਹ ਇਕਵੰਜਾ ਰੁਪਏ ਦੀ ਹੋਣੀ ਹੈ ਪਰਚੀ, ਪੰਜਾਹ ਦੀ, ਇੱਕ ਇਕਵੰਜਾ ਦੀ।
ਅਰੇ ਆ ਇੱਕ ਰੁਪਏ ਦਾ, ਆ ਵੀ ਇੱਕ ਰੁਪਏ ਦੀ ਆ।
ਆਹ ਦੂਜੀ ਪਰਚੀਆਂ ਹੋਣੀਆਂ ਨਾਲ ਹੋਣੀਆਂ ਦੂਜੀਆਂ, ਇਹ ਦਸ ਰੁਪਏ ਦੀਆਂ, ਦਸ ਰੁਪਏ ਨਾ, ਗਿਆਰਾਂ ਗਿਆਰਾਂ ਰੁਪਏ ਦੀ, ਆ ਗਿਆਰਾਂ ਗਿਆਰਾਂ, ਦਸ ਇੱਕ ਗਿਆਰਾਂ ਗਿਆਰਾਂ ਦੀ ਪਰਚੀ।
ਆਹ ਗੁਰਦੁਆਰਾ ਦਸ ਰੁਪਏ, ਗਿਆਰਾਂ ਗਿਆਰਾਂ ਰੁਪਏ ਦੀਆਂ ਪਰਚੀਆਂ। ਹੂੰ। ਦੇਖੋ ਜੀ, ਬਾਪੂ ਗੁਰਦੁਆਰਾ ਸਾਹਿਬ ਜਾ ਕੇ ਦਾਨ ਵੀ ਕਰਕੇ ਆਉਂਦਾ ਸੀਗਾ। ਗਿਆਰਾਂ ਗਿਆਰਾਂ ਰੁਪਏ ਦੀਆਂ ਕਿੰਨੀ ਪਰਚੀਆਂ ਪ੍ਰਸ਼ਾਦ ਵਾਲੀਆਂ ਬਾਪੂ ਜੀ ਉੱਥੇ ਕਟਵਾਉਂਦੇ ਸੀਗੇ।
ਇਹ ਪ੍ਰਸ਼ਾਦ ਵਾਲੇ ਪਰਚੀ ਕਟਵਾਈ ਹੈ, ਕੜਾਹ ਪ੍ਰਸ਼ਾਦ। ਆਹ ਦੇਖੋ ਜੀ ਪਰਚੀ।
ਯਾਨੀ ਕਿ ਚਾਹੇ ਜਿਵੇਂ ਠੀਕ ਨਹੀਂ ਸੀਗੇ ਤਾਂ ਵੀ ਆਪਣਾ ਫਰਜ਼ ਸੀ ਜਿਹੜਾ ਉਹ ਨਿਭਾਉਂਦੇ ਸੀ ਬਾਪੂ ਜੀ।
ਕਦੇ ਦਸ ਦਸ ਹਜ਼ਾਰ, ਗਿਆਰਾਂ ਗਿਆਰਾਂ ਹਜ਼ਾਰ ਦੇ।
ਤੇ ਇੰਨੇ ਪੈਸੇ ਬਾਪੂ ਦੇ ਕਿਸੇ ਕੰਮ ਨਹੀਂ ਆਏ, ਇੰਨਾ ਕੁਛ ਬਾਪੂ ਦੇ ਕੋਲੇ ਸੀ, ਪਰ ਬਾਪੂ ਵਿਚਾਰਾ ਉੱਥੇ ਫੁੱਟਪਾਥ ਤੇ ਹੀ ਰਹਿ ਰਿਹਾ ਸੀਗਾ।
ਕਦੀ ਪੰਜ ਸੌ ਦੀ ਪਰਚੀ ਕਟਾਈ, ਕਦੀ ਕਿੰਨੇ ਦੀ।
ਚੌਵੀ ਪੱਚੀ ਸਾਲ ਹੋ ਗਏ ਸੀਗੇ। ਸੜਕ ਤੇ ਜੇ ਇੱਧਰੋਂ ਘੂਰ ਕੇ ਕੋਈ ਭਜਾ ਦਿੰਦਾ ਸੀਗਾ ਤਾਂ ਪਾਰਕ ਦੇ ਦੂਜੇ ਪਾਸੇ ਪੈ ਜਾਂਦਾ ਸੀ। ਜਿਹੜੇ ਬੋਰੇ ਨਾਲ ਚੱਕੇ ਹੋਏ ਸੀਗੇ ਕੂੜੇ ਕਬਾੜੇ ਦੇ ਭਰੇ ਹੋਏ, ਉਹ ਬੋਰਿਆਂ ਦੇ ਨਾਲ ਹੀ ਉਹਨਾਂ ਤੇ ਸਿਰ ਰੱਖ ਕੇ ਸੌਂਦਾ ਸੀ। ਉਹ ਬੋਰਿਆਂ ਦਾ ਖਹਿੜਾ ਨਹੀਂ ਸੀ ਛੱਡਦਾ। ਜੇ ਕਿਤੇ ਲੈਟਰਿਨ ਬਾਥਰੂਮ ਵੀ ਜਾਂਦਾ ਸੀਗਾ ਤਾਂ ਵੀ ਉਹ ਬੋਰੇ ਇਹ ਨਾਲ ਹੀ ਬੰਨ੍ਹ ਕੇ ਲੈ ਕੇ ਜਾਂਦਾ ਸੀ ਆਪਦੇ।
ਸਹੀ ਹੈ ਸਾਰੀ।
ਆ ਦੰਦ ਬਾਪੂ ਤੇਰਾ ਨਿਕਲਿਆ ਹੋਇਆ,
ਮੇਰੇ ਦੰਦ ਚਾਰ ਪੰਜ ਹੈਗੇ ਨੇ, ਚਾਰ ਪੰਜ ਹੈਗੇ ਨੇ, ਹੋਰ ਵੀ ਹੋਣੇ।
ਇਹਦੇ ਵਿੱਚ ਦੰਦ ਰੱਖੇ ਹੋਏ ਆ। ਹੈਂ, ਕਾਹ ਪਿਆ ਦੰਦ।
ਆਹੋ, ਵਿੱਚ ਟੁੱਟੇ ਟੁੱਟੇ ਸੀ ਜਿਹੜੇ,
ਇਹ ਕਿਹਨੇ ਤੋੜਤੇ ਸੀ ਬਾਪੂ?
ਇਹ ਟੁੱਟ ਗਏ ਨੇ ਆਪਣੇ ਆਪ ਹੀ।
ਆ ਬਾਪੂ ਦੇ ਸਾਰੇ ਦੰਦ ਜਿੰਨੇ ਨਿਕਲੇ ਆ ਹੁਣ ਤੱਕਰ, ਬਾਪੂ ਨੇ ਸਾਰੇ ਦੰਦ ਇਦਾਂ ਹੀ ਜਮ੍ਹਾਂ ਕਰ ਕਰਕੇ ਰੱਖੇ ਹੋਏ ਆ।
ਸਾਰੇ ਦੰਦ ਟੁੱਟ ਗਏ।
ਪਾਟੇ ਹੋਏ ਕੱਪੜੇ ਪਾ ਕੇ ਬਾਪੂ ਉਵੇਂ ਹੀ ਗੰਦੇ ਕੱਪੜੇ ਸਾਰੀ ਉਮਰ ਐਂ ਕੱਢਤੀ। ਇਹ ਕਹਿੰਦੇ ਇੱਕ ਕੰਜੂਸ ਬੰਦਾ ਸਾਰੀ ਜ਼ਿੰਦਗੀ ਕਿਸੇ ਹੋਰ ਲਈ ਕਮਾਉਂਦਾ ਪੈਸੇ, ਆਪਦੇ ਤੇ ਇੱਕ ਰੁਪਈਆ ਨਹੀਂ ਖਰਚਦਾ। ਬਾਪੂ ਨੇ ਤਾਂ ਆਪਦੇ ਦੰਦ ਵੀ ਨਹੀਂ ਸਿੱਟੇ, ਜਿਹੜੇ ਦੰਦ ਮੂੰਹ ਚੋਂ ਨਿਕਲੇ ਡਿੱਗ ਪਏ, ਟੁੱਟ ਗਏ ਸੀਗੇ। ਤੇ ਬਾਪੂ ਨੇ ਹਰ ਇੱਕ ਉਹ ਚੀਜ਼ ਜਿਹੜੀ ਵੀ ਇਹਨੂੰ ਲੱਗੀ ਮਾੜੀ ਜਿਹੀ ਚੰਗੀ ਸੋਹਣੀ ਕੰਮ ਦੀ, ਇਹਨੇ ਲਿਫਾਫਿਆਂ 'ਚ ਪਾ ਕੇ ਨਾਲ ਹੀ ਬੰਨੀ ਹੋਈ ਸੀ। ਇੱਕ ਰੁਪਈਆ ਵੀ ਯੂਜ਼ ਨਹੀਂ ਕਰਿਆ ਨੇ, ਇੱਕ ਵੀ ਰੁਪਈਆ ਬਾਪੂ ਨੇ ਆਪਣੇ ਆਪ ਤੇ। ਕੱਪੜੇ ਇੰਨੇ ਮਾੜੇ ਪਾਏ ਹੋਏ ਸੀ, ਕਿੰਨੇ ਗੰਦੇ, ਜਟਾਂ ਪੈਰ ਤੋਂ ਲੈ ਕੇ ਸਿਰ ਤੋਂ ਲੈ ਕੇ ਪੈਰਾਂ ਤੱਕ ਲੰਬੀਆਂ ਸਿਰ ਦੀਆਂ ਜਟਾਂ ਬਣ ਗਈਆਂ ਸੀ। ਰਾਤ ਢਾਈ ਤਿੰਨ ਘੰਟੇ ਲੱਗੇ ਸਾਨੂੰ ਜਟਾਂ ਸਾਫ਼ ਕਰਨ ਨੂੰ ਬਾਪੂ ਦੀਆਂ। ਦਾੜੇ ਦੇ ਵਿੱਚ ਵੀ ਜਟਾਂ ਬਣੀਆਂ ਪਈਆਂ ਸੀ। ਤੇ ਅੱਜ waheguru ਦੀ ਕਿਰਪਾ ਨਾਲ ਬਾਪੂ ਦਾ ਇਸ਼ਨਾਨ ਪਾਣੀ ਹੋਇਆ, ਬਾਪੂ ਪਹਿਲਾਂ ਨਾਲੋਂ ਬਹੁਤ ਠੀਕ ਵੀ ਹੋ ਗਿਆ। ਤੇ ਬਾਕੀ ਅੱਜ ਸਵੇਰ ਦੇ ਅਸੀਂ ਕੋਸ਼ਿਸ਼ ਕਰ ਰਹੇ ਸੀ ਬਾਪੂ ਦੇ ਪੈਸਿਆਂ ਨੂੰ ਇਕੱਠੇ ਕਰਨ ਦੇ ਲਈ ਲੱਗੇ ਹੋਏ ਸੀ। ਇੱਧਰ ਵੀ ਸਵੇਰ ਦੇ ਆ ਦੋ ਮੰਜਿਆਂ ਤੇ ਇੱਧਰ ਸੁੱਕਣੇ ਪਾਏ ਆ। ਸਾਰੇ ਪੈਸੇ ਜਿਹੜੇ ਜਿੰਨੇ ਗਲੇ ਹੋਏ ਆ ਉਹ ਤਾਂ ਨਹੀਂ ਕਿਸੇ ਕੰਮ ਆ ਰਹੇ। ਆ ਨੋਟ ਜਮਾਂ ਹੀ ਗਲ ਚੁੱਕੇ ਆ ਜਿਹੜੇ, ਆ ਦੇਖੋ ਇੱਦਾਂ ਇਹਨਾਂ ਦਾ ਤਾਂ ਰੰਗ ਹੀ ਬਦਲ ਗਿਆ। ਪਰ ਜਿੰਨੇ ਕੁ ਠੀਕ ਆ ਉਹ ਅਸੀਂ ਅੱਜ ਸੁਕਾਉਣ ਦੀ ਕੋਸ਼ਿਸ਼ ਕੀਤੀ ਆ ਤੇ ਜਿੰਨੇ ਕੁ ਕੋਸ਼ਿਸ਼ ਕਰਾਂਗੇ ਹੋਰ ਵੀ ਇਹਨਾਂ ਨੂੰ ਸੁਕਾ ਸੁਕਾ ਕੇ ਜਿਹੜੇ ਵਿੱਚੋਂ ਲੋਟ ਆ ਜਾਣ ਨੋਟ ਇੱਦਾਂ ਹਨਾ ਗਲੇ ਹੋਏ ਆ, ਜਿਹੜੇ ਜਮਾਂ ਹੀ ਕੁੱਲੀ ਲੱਗੀ ਹੋਈ ਆ ਇੱਦਾਂ ਆ। ਹੁਣ ਜਿਵੇਂ ਆਹ ਨੋਟ ਆ, ਹੁਣ ਇਹਨਾਂ ਦਾ ਤਾਂ ਕੁਛ ਨਹੀਂ ਵੱਟੀ ਦਾ, ਹਜੇ ਤਾਂ ਧੁੱਪ ਲੱਗੂਗੀ, ਧੁੱਪ ਲੱਗਣ ਤੋਂ ਬਾਅਦ ਥੋੜ੍ਹਾ ਦੇਖਾਂਗੇ ਜੇ ਖੁੱਲ੍ਹ ਜਾਣ ਇਹ। ਬਾਪੂ ਜੀ ਦੇ ਘਰ ਗਏ ਸੀ, ਬਾਪੂ ਜੀ ਦੇ ਬ੍ਰਦਰ ਦੇ ਘਰ, ਭਰਾ ਦੇ ਘਰ, ਦਵਿੰਦਰ ਸਿੰਘ ਜੀ ਦੇ, ਤੇ ਉਸ ਦਿਨ ਗੱਲ ਹੋਈ ਸੀਗੀ ਗੁਰਸ਼ਰਨ ਸਿੰਘ ਜੀ ਨੇ, ਇਹ ਦਰਬਾਰ ਸਾਹਿਬ ਗਏ ਹੋਏ ਸੀ ਪਰਿਵਾਰ ਦੇ ਨਾਲ ਮੱਥਾ ਟੇਕਣ, ਤੇ ਇਹਨਾਂ ਨੇ ਪ੍ਰੋਮਿਸ ਕੀਤਾ ਸੀ ਵੀ ਅਸੀਂ ਆਵਾਂਗੇ, ਮੁੜਦੇ ਹੋਏ ਦਰਬਾਰ ਸਾਹਿਬ ਤੋਂ ਹੋ ਕੇ ਜਾਵਾਂਗੇ। ਤੇ ਅੱਜ ਇਹ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਤੋਂ ਪਰਿਵਾਰ ਇੱਥੇ ਆਇਆ ਸੀ, ਇਹਨਾਂ ਦੀ ਫੈਮਿਲੀ ਵੀ ਨਾਲ ਆ, ਉਹ ਅਲੱਗ ਆ ਉੱਧਰ, ਤੇ ਉਹ ਅਸੀਂ ਫੈਮਿਲੀ ਨੂੰ ਸੀ ਚਾਹੁੰਦੇ ਵੀ ਕੈਮਰੇ ਤੇ ਆਵੇ, ਪਰ ਗੁਰਸ਼ਰਨ ਸਿੰਘ ਜੀ ਆਪਣੇ ਤਾਇਆ ਜੀ ਨੂੰ ਵੀ ਮਿਲੇ ਆ ਆ ਕੇ ਅੱਜ, ਚਾਚਾ ਜੀ ਨੂੰ ਸੌਰੀ। ਤੇ ਬਾਪੂ ਜੀ ਵੀ ਨਹਾ ਧੋ ਕੇ ਬਹੁਤ ਠੀਕ ਨੇ। ਬਾਪੂ ਜੀ, ਬਾਪੂ ਜੀ ਕਿਵੇਂ ਹੋ? ਬਾਪੂ ਜੀ ਬਸ ਥੋੜ੍ਹਾ ਠੀਕ ਨਾ ਹੋਣ ਕੇ ਇਕੱਲੇ ਹੀ ਬੋਲੀ ਜਾਂਦੇ ਆ, ਮਨ ਦੇ ਵਿੱਚ ਹੀ ਜ਼ਿਆਦਾ ਗੱਲਾਂ ਕਰੀ ਜਾਂਦੇ ਆ ਆਪਣੇ। ਪਰ ਆਹ ਪੈਸਾ ਇੰਨਾ ਸਾਰਾ ਕੁਛ ਬਾਪੂ ਜੀ ਦੇ ਕੋਲੇ ਹੋਣ ਦੇ ਬਾਵਜੂਦ ਵੀ ਬਾਪੂ ਜੀ ਨੇ ਉੱਥੇ ਨਰਕ ਵਰਗਾ ਜੀਵਨ ਕੱਟ ਰਹੇ ਸੀਗੇ ਸੜਕ ਦੇ ਉੱਤੇ,
ਆਹ ਨਹੀਂ ਕੁਝ ਕਰਨ ਦਿੰਦੇ ਸੀ ਨਾ, ਸਭ ਕੁਝ ਕਰਨ ਨਹੀਂ ਦਿੰਦਾ ਸੀ ਨਾ, ਤੈਨੂੰ ਕੁਝ ਲੈਣ ਨਹੀਂ, ਖੱਜਣ ਨਹੀਂ ਦਿੰਦਾ ਸੀ ਕੁਛ।
ਤੇ ਪੈਸਾ ਵੀ ਗਲ ਗਿਆ, ਵਿੱਚੇ ਲਿਫਾਫਿਆਂ ਦੇ ਵਿੱਚ ਪਿਆ, ਮੀਂਹ ਦੇ ਵਿੱਚ ਪਿਆ, ਉਵੇਂ ਬੋਰੇ ਤੇ ਬੋਰਾ, ਬੋਰੇ ਤੇ ਬੋਰਾ ਚਾੜ੍ਹੀ ਜਾਂਦੇ ਸੀਗੇ।
ਚਲੋ ਚੜ੍ਹਨ ਵਾਲੇ ਲੋਕ ਵੀ ਕਹਿ ਦਿੰਦੇ ਸੀ।
ਬਾਕੀ ਹੁਣ ਅਸੀਂ ਪੈਸਿਆਂ ਦੀ ਗਿਣਤੀ ਕਰਕੇ ਜਿੰਨਾ ਟੋਟਲ ਮਨੀ ਬਣੂਗੀ ਉਹ ਵੀ ਸਾਂਝੀ ਕਰਾਂਗੇ ਤੁਹਾਡੇ ਨਾਲ ਸਾਰੀ ਵੀਡੀਓ, ਵੀ ਟੋਟਲ ਪੈਸਾ ਕਿੰਨਾ ਵਾ, ਤੇ ਵੀਡੀਓ ਨਾਲ ਦੀ ਨਾਲ ਬਣੀ ਜਾਂਦੀ ਆ।
ਆਉਂਦੇ ਸੀ
ਬਾਪੂ ਜੀ ਦਾ ਜਿੰਨਾ ਪੈਸਾ ਗਿਣਨ ਦੇ ਯੋਗ ਆ ਜਿਹੜਾ ਉਹ ਗਿਣਿਆ ਜਾਊਗਾ, ਜਿਹੜਾ ਗਲ ਗਿਆ ਜਮਾਂ ਹੀ ਜਾਂ ਕਿਵੇਂ ਆ ਉਹ ਹਜੇ ਸੁਕਾ ਵੀ ਲਵਾਂਗੇ ਥੋੜ੍ਹੀ ਧੁੱਪ, ਜਾਣੀ ਕਿ ਜਿਹੜੇ ਸਿੱਕੇ ਆ, ਸਿੱਕੇ ਵੀ ਜਾਣੀ ਕਿ ਜਮਾਂ ਦੇਖੋ ਤੁਸੀਂ ਸਿੱਕੇ ਵੀ ਗਲ ਗਏ, ਕਿਉਂਕਿ ਤੇਈ ਸਾਲ ਹੋ ਗਏ, ਤੇਈ ਸਾਲ ਇੱਦਾਂ ਹੀ ਬਾਪੂ ਸੜਕ ਦੇ ਉੱਤੇ ਰਹਿੰਦੇ ਸੀ ਫੁੱਟਪਾਥ ਤੇ।
ਆ ਗੱਡੀ ਦਾ ਨੰਬਰ ਲਿਖ ਲੈਣਾ, ਉਹਨਾਂ ਦਾ ਨੰਬਰ
ਤੇ ਜਟਾਵਾਂ ਵੀ ਬਾਪੂ ਦੇ ਤੇਈ ਸਾਲਾਂ ਬਾਅਦ, ਬਾਪੂ ਜੀ ਕਹਿੰਦੇ ਕੱਲ੍ਹ ਜਦੋਂ ਇਸ਼ਨਾਨ ਕਰਾਇਆ, ਕਹਿੰਦੇ ਮੈਂ ਤੇਈ ਸਾਲਾਂ ਬਾਅਦ ਨਹਾ ਰਿਹਾ ਅੱਜ, ਕਹਿੰਦੇ ਕੇਸੀ ਨਹਾਤਾ ਨਹੀਂ ਸੀ ਮੈਂ ਕਦੇ ਵੀ।
ਠੀਕ ਹੋ ਜਾਏਗਾ।
ਤੇ ਤੇਈ ਸਾਲਾਂ ਬਾਅਦ ਕੇਸੀ ਇਸ਼ਨਾਨ ਕੀਤਾ ਬਾਪੂ ਜੀ ਨੇ ਕੱਲ। ਤੇ ਤੁਸੀਂ ਦੇਖੋ ਵਿੱਚ ਆ ਦੋ ਦੋ ਹਜ਼ਾਰ ਦੇ ਨੋਟ ਵੀ ਹਨਾ ਬਾਪੂ ਜੀ ਦੇ ਕੋਲੇ ਸੀਗੇ, ਤਿੰਨ ਚਾਰ ਨੋਟ ਸੀਗੇ ਇਦਾਂ ਦੇ ਜਿਹੜੇ ਹਜ਼ਾਰ ਦੇ ਬੰਦ ਹੋ ਚੁੱਕੇ ਨੋਟ ਆ, ਤੇ ਦੋ ਹਜ਼ਾਰ ਦੇ ਜਿਹੜੇ ਬੰਦ ਹੋ ਚੁੱਕੇ ਆ, ਤੇ ਪੰਜ ਸੌ ਦਾ ਜਿਹੜਾ ਬੰਦ ਹੋ ਚੁੱਕਿਆ। ਇਹ ਤਿੰਨ ਚਾਰ ਨੋਟ ਸਾਨੂੰ ਉਦਣ ਵੀ ਦਿਖੇ ਸੀਗੇ ਤੇ ਅੱਜ ਵੀ ਤੁਸੀਂ ਦੇਖ ਰਹੇ ਹੋ ਪਏ ਨੇ। ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਜਸਪਾਲ ਸਿੰਘ ਜੀ ਕਾਲੜਾ, ਬੱਬੂ ਕਾਲੜਾ ਜੀ, ਤੇ ਇਹਨਾਂ ਦੇ ਕੋਲੋਂ ਜਿਹੜਾ ਪੈਸਾ ਮਿਲਿਆ ਸੀਗਾ ਜੀ, ਉਹਦਾ ਹਿਸਾਬ ਕਿਤਾਬ ਹੁਣ ਲੇਖਾ ਜੋਖਾ ਅੱਜ ਕਰਨ ਲੱਗੇ ਸੀਗੇ। ਇਹ ਪੈਸੇ ਜਿਹੜੇ ਬਾਪੂ ਜੀ ਦੇ ਕੋਲ ਮਿਲਿਆ ਅਠਾਨਵੇਂ ਹਜ਼ਾਰ ਦੋ ਸੌ ਸਤੱਤਰ ਰੁਪਈਏ, ਜਿਹੜੇ ਸਾਰੇ ਪੈਸੇ ਜਿਹੜੇ ਕਾਊਂਟ ਕੀਤੇ ਗਏ ਨੇ, ਜਿਹੜੇ ਠੀਕ ਨੇ, ਜਿਹੜੇ ਮਤਲਬ ਚੱਲ ਸਕਦੇ ਨੇ ਨੋਟ ਜਿਹੜੇ ਉਹ ਵਾਲੇ ਨੋਟ ਨੇ। ਜਿਵੇਂ ਪੰਜ ਪੰਜ ਸੌ ਦੇ ਨੋਟ ਨੇ, ਬਾਈ ਹਜ਼ਾਰ ਰੁਪਈਆ ਵਾ ਹਨਾ, ਸੌ ਸੌ ਦੇ ਜਾਂ ਹੋਰ ਸਾਰੇ ਨੋਟਾਂ ਦੇ ਉੱਤੇ ਅਸੀਂ ਇੱਦਾਂ ਉਹ ਲਾਤਾ ਲਿਖ ਲਿਖ ਕੇ। ਤੇ ਓਲਡ ਕਰੰਸੀ ਆ ਸਾਡੇ ਕੋਲ ਜਿਹੜੀ ਤੇਰਾਂ ਹਜ਼ਾਰ ਪੰਜ ਸੌ ਰੁਪਈਆ, ਜਿਹੜੀ ਜਿਹੜੀ ਬੰਦ ਹੋ ਚੁੱਕੀ ਹੈ ਹਨਾ, ਜਿਹਦਾ ਕੋਈ ਉਹ ਨਹੀਂ ਰਿਹਾ ਹੁਣ, ਵੈਲਿਊ ਖਤਮ ਹੋ ਗਈ ਜਿਹਦੀ। ਤੇ ਭਾਨ ਹਜੇ ਅਸੀਂ ਗਿਣਨੀ ਹੈ, ਇਹਦੇ ਵਿੱਚ ਸਿਰਕਾ ਪਾ ਕੇ ਅੱਜ ਸਾਫ਼ ਕਰਨਾ ਮੈਨੂੰ, ਤੇ ਬਾਹਲੀ ਜ਼ਿਆਦਾ ਜੰਗਾਲ ਲੱਗਿਆ ਸੀ। ਭਾਨ ਵੀ ਉਹ ਦੋ ਹਜ਼ਾਰ ਹੈ ਨਾ, ਦੋ ਤਿੰਨ ਹਜ਼ਾਰ ਰੁਪਈਆ ਭਾਨ ਦਾ ਵੀ ਹੋਊਗਾ। ਬਾਕੀ ਆਹ ਪੈਸੇ ਨੇ ਜਿਹੜੇ ਜਮਾਂ ਹੀ ਗਲ ਗਏ ਨੇ, ਜਿਹੜਾ ਕੋਈ ਇੱਕ ਵੀ ਸਾਬਤਾ ਨੋਟ ਨਹੀਂ ਵਿੱਚੋਂ, ਜਮਾਂ ਗਲ ਚੁੱਕੇ ਨੇ ਜਿਹੜੇ ਨੋਟ ਉਹ ਨੇ। ਜਿਹੜੇ ਰੰਗ ਵਾਲੇ ਨੋਟ ਨੇ ਉਹ ਅੱਡ ਕੱਢ ਲਏ ਅਸੀਂ, ਜਿਹੜੇ ਥੋੜ੍ਹੇ ਜਿਹੇ ਠੀਕ ਨੇ ਉਹ ਵੀ ਅੱਡ ਕੱਢ ਲਏ ਅਸੀਂ। ਤੇ ਬਾਕੀ ਜਿਹੜੇ ਬਾਹਲੇ ਜ਼ਿਆਦਾ ਹਜੇ ਇਹਨਾਂ ਨੂੰ ਧੁੱਪ ਵੀ ਲਵਾ ਰਹੇ ਆ, ਹੌਲੀ ਹੌਲੀ ਇਹਨਾਂ ਦੀਆਂ ਤਹਿਆਂ ਖੁੱਲਣੀਆਂ ਵਾ। ਆ ਦੇਖੋ ਜਿਵੇਂ ਹੁਣ ਆਹ ਜਮਾਂ ਹੀ ਜੁੜੇ ਹੋਏ ਆ, ਜਿਵੇਂ ਜਿਵੇਂ ਸੁੱਕਣਗੇ ਧੁੱਪ ਦੇ ਨਾਲ ਹਨਾ, ਫਿਰ ਇੱਦਾਂ ਹੌਲੀ ਹੌਲੀ ਖੁੱਲ੍ਹ ਜਾਣਗੇ। ਫਿਰ ਇਹਨਾਂ ਦੀ ਵੀ ਗਿਣਤੀ ਕੀਤੀ ਜਾਊਗੀ ਜਿੰਨੇ ਵੀ ਹੋਣਗੇ ਇਹ, ਜਿਹੜਾ ਵੀ ਮੰਨ ਲਓ ਆਹ ਦੇਖੋ ਦੋ ਦੋ ਟੋਟੇ ਹੀ ਹੋਏ ਗਏ ਨੋਟਾਂ ਦੇ ਹਨਾ, ਪੀਸ ਦੋ ਦੋ ਪੀਸ ਹੋ ਗਏ, ਜਮਾਂ ਹੀ ਗਲ ਗਏ ਵਿੱਚੋਂ। ਤੇ ਯਾਨੀ ਕਿ ਕੁੱਲ ਮਿਲਾ ਕੇ ਇੱਕ ਲੱਖ ਰੁਪਈਆ ਜਿਹੜਾ ਬਾਪੂ ਜੀ ਦੇ ਕੋਲੋਂ ਮਿਲਿਆ ਵਾ ਉਹ ਵਰਤਣ ਦੇ ਯੋਗ ਆ। ਤੇ ਬਾਕੀ ਜਿਹੜਾ ਪੈਸਾ ਵਾ ਹਜੇ ਉਹ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਆ। ਤੇ ਇਸ ਪੈਸੇ ਦੀ ਸਾਡੀ ਉਸ ਦਿਨ ਗੱਲ ਵੀ ਹੋਈ ਸੀ ਗੁਰਦੁਆਰਾ ਸਾਹਿਬ ਦੀ ਕਮੇਟੀ ਨਾਲ ਉੱਥੇ ਜਿੱਥੋਂ ਬਾਪੂ ਜੀ ਨੂੰ ਲੈ ਕੇ ਆਏ ਸੀ। ਉਹ ਕਹਿੰਦੇ ਸੀ ਆਪਾਂ ਪਰਚੀ ਕੱਟ ਦਿੰਦੇ ਹਾਂ ਗੁਰਦੁਆਰਾ ਸਾਹਿਬ, ਪਰ ਬਾਪੂ ਸਾਡਾ ਤਕੜਾ ਵਾ, ਤੰਦਰੁਸਤ ਆ। ਜਿੰਨਾ ਟਾਈਮ ਬਾਪੂ ਸਾਡੇ ਕੋਲ ਇੱਥੇ ਰਹੂਗਾ ਉਹਨਾਂ ਟਾਈਮ ਪੈਸੇ ਇੱਥੇ ਰਹਿਣਗੇ ਸਾਡੇ ਕੋਲੇ। ਜਿੱਦਣ ਬਾਪੂ ਜਾਊਗਾ ਘਰ ਨੂੰ ਆਪਣੇ ਠੀਕ ਹੋ ਕੇ, ਉਸ ਦਿਨ ਬਾਪੂ ਆਪਦੇ ਪੈਸੇ ਨਾਲ ਲੈ ਜਾਊ, ਜਿੱਥੇ ਵੀ ਜਿਹਨੂੰ ਵੀ ਦੇਣੇ ਚਾਹੂਗਾ ਦੇ ਸਕਦਾ, ਆਪਦੇ ਬੱਚਿਆਂ ਨੂੰ ਦੇਣੇ ਚਾਹੁੰਦਾ। ਹੋ ਸਕਦਾ ਕੱਲ੍ਹ ਨੂੰ ਇਹਦੇ ਬੱਚੇ ਸਾਹਮਣੇ ਆ ਜਾਣ, ਉਹਨਾਂ ਨੂੰ ਬੱਚਿਆਂ ਨੂੰ ਦੇ ਦਿੱਤੇ ਜਾਣਗੇ ਪੈਸੇ ਹਨਾ, ਆਪਦੇ ਵਾਰਸਾਂ ਨੂੰ ਜੇ ਬਾਪੂ ਦੇਣਾ ਚਾਹੂਗਾ ਤਾਂ। ਬਾਕੀ ਜੋ ਵੀ ਮਹਾਰਾਜ ਨੂੰ ਮਨਜ਼ੂਰ ਆ ਸੱਚੇ ਪਾਤਸ਼ਾਹ ਨੂੰ ਹਨਾ। ਤੇ ਅਰਦਾਸ ਕਰਿਓ ਬਾਪੂ ਤਕੜਾ ਹੋਵੇ ਜਸਪਾਲ ਸਿੰਘ, ਤੰਦਰੁਸਤ ਹੋ ਜਾਵੇ। ਬਾਪੂ ਜੀ ਦੀ ਦਵਾਈ ਚੱਲਦੀ ਹੈ ਦਿਮਾਗ ਦੀ, ਥੋੜਾ ਹੁਣ ਰੈਸਟ ਤੇ ਰਹਿੰਦੇ ਨੇ, ਥੋੜਾ ਸੁਸਤ ਨੇ ਤੇ ਪਰ ਵਾਹਿਗੁਰੂ ਜੀ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ, ਅੱਗੇ ਨਾਲੋਂ ਬਹੁਤ ਫਰਕ ਆ। ਤੇ ਬਾਕੀ ਸਾਡੇ ਪਰਿਵਾਰ ਦੇ ਮੈਂਬਰ ਵੀ ਤੁਸੀਂ ਦੇਖਦੇ ਹੋ ਧੁੱਪ 'ਚ ਬੈਠੇ ਆ, ਹੁਣ ਧੁੱਪ ਸੇਕੀ ਜਾਂਦੇ ਆ। ਤੇ ਬਾਪੂ ਜੀ ਦੇ ਪੈਸਿਆਂ ਦੀ ਜਿਹੜੀ ਗਿਣਤੀ ਸੀਗੀ ਉਹ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।